ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਦੋਸਤੋ, ਮੈਂ ਭਾਰਤੀ ਜਨਤਾ ਪਾਰਟੀ ਬੀਜੇਪੀ ਦਾ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਔਰ ਇਸ ਲੰਬੀ ਹਲਕੇ ਦੀ ਦੇਖ ਰੇਖ ਕਰ ਰਿਹਾ। ਮੇਰੇ ਨਾਲ ਆਏ ਨੇ ਸਾਡੇ ਮੰਡਲ ਪ੍ਰਧਾਨ ਦਵਿੰਦਰ ਮਦਾਨ ਸਰਾਵਾਂ ਬੋਦਲਾ ਦੇ, ਔਰ ਇਹ ਸਾਡੇ ਇਸੇ ਪਿੰਡ ਤੋਂ ਮੁੰਡੇ ਹਰਮਨ ਗਿੱਲ ਜੋ ਜਨਰਲ ਸੈਕਟਰੀ ਆ ਸਾਡੇ ਸਰਾਵਾਂ ਬੋਦਲਾ ਮੰਡਲ ਦੇ। ਤੇ ਅਸੀਂ ਅੱਜ ਰੱਤੇ ਟਿੱਬੇ ਆਏ ਆ। ਇਸ ਗਰੀਬ ਪਰਿਵਾਰ ਦਾ ਪਹਿਲੀ ਬਾਰਿਸ਼ ਦੇ ਨਾਲ ਹੀ ਜੋ ਦੋ ਕਮਰੇ ਸੀ ਇਹਨਾਂ ਦੇ, ਤੇ ਦੋਨਾਂ ਕਮਰਿਆਂ ਦੀ ਛੱਤ ਡਿੱਗ ਪਈ ਹੈ, ਡਾਟ। ਤਾਂ ਚਲੋ ਜਾਨੀ ਨੁਕਸਾਨ ਤੋਂ ਬਚਤ ਰਹੀ ਹੈ, ਕਿਉਂਕਿ ਰਾਤ ਦੇ ਸਮੇਂ ਇਹ ਛੱਤ ਡਿੱਗੀ ਹੈ ਤਾਂ ਇਹ ਬਾਹਰ ਸੀ। ਤਾਂ ਇਹਨਾਂ ਦੇ ਹਾਲਾਤ ਇਹ ਨਹੀਂ ਹੈਗੇ ਕਿ ਇਹ ਆਪ ਇਹਦੀ ਕੋਈ ਰਿਪੇਅਰ ਕਰ ਸਕਣ। ਤਾਂ ਅਸੀਂ ਆਏ ਤਾਂ ਹੈਗੇ ਆ ਵੀ ਸਰਕਾਰਾਂ ਨੂੰ ਅਪੀਲ ਕਰਨ ਵਾਸਤੇ, ਪਰ ਦੁੱਖ ਵੀ ਆਉਂਦਾ ਜਦੋਂ ਇਸ ਹਲਕੇ ਦੇ ਵਿੱਚ ਅਸੀਂ ਜਾਂਦੇ ਹਾਂ ਪਿੰਡਾਂ ਦੇ ਵਿੱਚ, ਉਦੋਂ ਮਨ ਬੜਾ ਖਰਾਬ ਹੁੰਦਾ ਕਿ ਬੜੇ ਲੰਮੇ ਸਮੇਂ ਤੋਂ ਇੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਕਾਬਜ ਰਹੇ ਆ, ਪੰਜ ਵਾਰੀ ਮੁੱਖ ਮੰਤਰੀ ਰਹੇ ਆ, ਤੇ ਉਹਨਾਂ ਤੋਂ ਇਹਨਾਂ ਗਰੀਬਾਂ ਦੀ ਗਰੀਬੀ ਨਹੀਂ ਕੱਢੀ ਗਈ। ਔਰ ਬੀਬਾ ਹਰਸਿਮਰਤ ਕੌਰ ਬਾਦਲ ਜੋ ਲਗਾਤਾਰ ਹਰ ਵਾਰ ਹੀ ਇੱਥੋਂ ਐਮਪੀ ਬਣਦੇ ਆ ਰਹੇ ਆ ਔਰ 5-5 ਕਰੋੜ ਰੁਪਈਆ ਇਹਨਾਂ ਨੂੰ ਜੋ ਮਾਲੀ ਸਹਾਇਤਾ ਵਾਸਤੇ ਜੋ ਫੰਡ ਮਿਲਦੇ ਨੇ ਸਰਕਾਰਾਂ ਵੱਲੋਂ ਇੱਕ ਸਾਲ ਦਾ, ਤਾਂ ਉਹ ਇਹਨਾਂ ਨੇ ਇਹਨਾਂ ਕੰਮਾਂ ਦੀ ਲਾਣੇ ਹੁੰਦੇ ਨੇ ਵੀ ਕਿਸੇ ਗਰਾਊਂਡ 'ਚ ਦੇਤਾ, ਕਿਸੇ ਸਕੂਲ 'ਚ ਦੇਤਾ ਜਾਂ ਕਿਸੇ ਗਰੀਬ ਨੂੰ ਮਾਲੀ ਸਹਾਇਤਾ ਦੇਤੀ।
ਇੱਕ ਸਾਲ ਦਾ।
ਪਰ ਇਹਨਾਂ ਦੇ ਫੰਡਾਂ ਦਾ ਸਾਨੂੰ ਨਹੀਂ ਅਜੇ ਤੱਕ ਪਤਾ ਲੱਗਿਆ ਵੀ ਉਹ ਕਿਸੇ ਨੂੰ ਦਿੰਦੇ ਨੇ ਜਾਂ ਕਿੱਥੇ ਜਾਂਦਾ ਹੈ ਤੇ ਜਾਂ ਇਹਨਾਂ ਦੇ ਕੋਈ ਚੌਧਰੀ ਖਾ ਪੀ ਜਾਂਦੇ ਨੇ। ਪਰ ਇਸ ਪਰਿਵਾਰ ਦੇ ਹਾਲਾਤ ਐਡੇ ਚੰਗੇ ਨਹੀਂ ਹੈਗੇ। ਇਹ ਦੱਸਦਾ ਸੀ ਵੀ ਬਹੁਤ ਚਿਰ ਕਾਫੀ ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਪਰ ਬਹੁਤ ਲੰਮੇ ਸਮੇਂ ਤੋਂ ਇਹਨਾਂ ਦੀ ਜੋ ਮਾਤਾ ਜੀ ਆ, ਉਸੇ ਸਦਮੇ ਦੇ ਕਾਰਨ ਉਹ ਇੱਕ ਮੈਂਟਲੀ ਅਪਸੈਟ ਹੋ ਗਏ ਨੇ, ਉਹ ਵੀ ਮੰਜੀ ਤੇ ਪਏ ਆ। ਤਾਂ ਇਹੀ ਮੁੰਡਾ ਜੋ ਆਪ ਹੀ ਵਿਚਾਰਾ ਪਕਾਉਂਦਾ ਤੇ ਆਪ ਹੀ ਖਾਂਦਾ ਹੈ। ਤਾਂ ਅਪੀਲ ਕਰਦੇ ਹਾਂ ਅਸੀਂ ਪੰਜਾਬ ਸਰਕਾਰ ਨੂੰ ਵੀ ਜੇ ਤੁਹਾਡੇ ਕੋਲੇ ਕੋਈ ਫੰਡ ਹੈ ਤਾਂ ਇਹਨਾਂ ਦੀ ਇਹ ਰਿਪੇਅਰ ਕੀਤੀ ਜਾਵੇ, ਜਾਂ ਕੋਈ ਅਗਰ ਸਮਾਜ ਸੇਵੀ ਸੱਜਣ ਸੇਵਾ ਕਰਨਾ ਚਾਹੁੰਦਾ ਹੋਵੇ ਤਾਂ ਉਹ ਇਸ ਪਰਿਵਾਰ ਦੀ ਮਦਦ ਕਰੇ। ਤਾਂ ਜਾਂ ਜਿਹੜੀਆਂ ਪਿੰਡ ਦੀ ਪੰਚਾਇਤ ਹੈ ਜਾਂ ਜਿਵੇਂ ਅੱਜ ਕੱਲ੍ਹ ਪ੍ਰਬੰਧਕ ਲੱਗੇ ਨੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ, ਜੋ ਸਾਈਟਾਂ ਅਗਰ ਖੁੱਲ੍ਹੀਆਂ ਨੇ ਤਾਂ ਉਹ ਇਹਨਾਂ ਦੇ ਭਰੇ। ਅਸੀਂ ਆਪਦੀ ਪਾਰਟੀ ਵੱਲੋਂ, ਭਾਜਪਾ ਵੱਲੋਂ ਕੋਸ਼ਿਸ਼ ਕਰਾਂਗੇ ਪੂਰੀ ਜ਼ੋਰ ਕਿ ਇਹਨਾਂ ਨੂੰ ਉਹ ਮਕਾਨ ਦਵਾਇਆ ਜਾਵੇ। ਤਾਂ ਮੈਂ ਹੁਣ ਗੱਲ ਕਰੂੰਗਾ ਉਸ ਮੁੰਡੇ ਨਾਲ ਜੋ ਇਸ ਘਰ ਦਾ ਵਿਚਾਰਾ ਰਹਿਣ ਵਾਲਾ ਹੈ, ਉਹ ਆਪਦੀ ਦੱਸੇਗਾ ਹਾਲਾਤ ਇਹਦੇ ਨਾਲ ਕੀ ਬੀਤੀ ਹੈ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਮੈਂ ਪਿੰਡ ਰੱਤੇ ਟਿੱਬੇ ਤੋਂ ਬਹੁਤ ਟਾਈਮ ਤੋਂ ਰਹਿ ਰਿਹਾ ਵਾਂ। 2016 ਦੇ ਵਿੱਚ ਮੇਰੇ ਪਾਪਾ ਦੀ ਡੈਥ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਬਿਮਾਰੀ ਕਾਰਨ ਹੋ ਗਈ ਸੀ। ਉਸ ਤੋਂ ਬਾਅਦ ਮੇਰੇ ਮੰਮਾ ਜੀ, ਕਿੰਨਾ ਲੈਂਦੇ, 2017-18 ਦੀ ਗੱਲ ਹੈ, ਉਹ ਉਸ ਤੋਂ ਬਾਅਦ ਕਾਫੀ ਬਿਮਾਰ ਹੋ ਗਏ। ਉਹਨਾਂ ਦਾ ਇਲਾਜ ਵੀ ਚੱਲ ਰਿਹਾ ਹੈ। ਜਿੰਨੀ ਕੁ ਮੇਰੇ ਆਮਦਨ ਹੁੰਦੀ ਹੈ ਡੇਲੀ ਦੀ, ਜੋ ਮੈਂ ਦਿਹਾੜੀ ਧੱਪਾ ਕਰਦਾ ਵਾਂ, ਅਤੇ ਉਹ ਮੈਂ ਮੰਮਾ ਦੀ ਦਵਾਈ 'ਤੇ ਅਤੇ ਜਾਂ ਘਰ ਦੇ ਖਰਚੇ 'ਤੇ ਲਾ ਦਿੰਦਾ ਜੀ।
ਬੀਤੇ ਦਿਨੀ ਬਾਰਿਸ਼ ਹੋਈ ਸੀਗੀ, ਪਹਿਲਾਂ ਤਾਂ ਇੱਕ ਛੱਤ ਡਿੱਗੀ ਸੀ, ਉਸ ਬਾਰੇ ਵੀ ਮੈਂ ਤਹਿਸੀਲਦਾਰ ਸਾਹਿਬ ਤੇ ਪਟਵਾਰੀ ਸਾਹਿਬ ਨੂੰ ਮੈਂ ਇਤਲਾਹ ਦਿੱਤੀ ਸੀ ਤੇ FIR ਵੀ ਦੇ ਕੇ ਆਇਆ ਸੀ ਉਹਨਾਂ ਨੂੰ। ਤੇ ਉਸ ਤੋਂ ਬਾਅਦ 1 ਤਰੀਕ ਨੂੰ ਫੇਰ ਜਿਹੜੀ ਬਾਰਿਸ਼ ਹੋਈ, ਉਸ ਨਾਲ ਦੂਜੇ ਕਮਰੇ ਦੀ ਵੀ ਛੱਤ ਡਿੱਗੀ। ਮੈਂ ਦੋਵਾਂ ਦੀ ਹੀ FIR ਮੈਂ SDM ਸਾਹਿਬ ਨੂੰ ਵੀ ਦੇ ਕੇ ਆਇਆ ਵਾਂ, ਤਹਿਸੀਲਦਾਰ ਸਾਹਿਬ ਨੂੰ, ਪਟਵਾਰੀ ਸਾਹਿਬ ਨੂੰ ਇਤਲਾਹ ਕੀਤੀ ਸੀ, ਪਰ ਅਜੇ ਤੱਕ ਕੋਈ ਵੀ ਮੁਲਾਜ਼ਮ ਸਾਡੇ ਘਰ ਨਹੀਂ ਪਹੁੰਚਿਆ ਜੀ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਗਰੀਬ ਆਦਮੀ ਹਾਂ ਜੀ ਤੇ ਮੇਰੀ ਜਿੰਨੀ ਵੀ ਕੋਈ ਵਿੱਤੀ ਸਹਾਇਤਾ ਹੁੰਦੀ ਆ, ਵਿੱਤੀ ਸਹਾਇਤਾ ਕੀਤੀ ਜਾਵੇ।